ਜਿਹੜਾ ਸਾਰਿਆਂ ਦਾ ਭਲਾ ਮੰਗਦਾ ਏ, ਉਸ ਦਾ ਬੁਰਾ ਕਿਵੇਂ ਹੋ ਸਕਦਾ ਏ? ਗੁਰੂ ਨਾਨਕ ਦੇ ਘਰ ਦੀ ਕੈਸੀ ਕਮਾਲ ਦੀ ਸਿੱਖਿਆ ਏ, ਭਲਾ ਹੀ ਭਲਾ। ਸਤਿਗੁਰਾਂ ਦੀ ਸੋਚ ਏ, ਮਨੁੱਖ ਦੀ ਦ੍ਰਿਸ਼ਟੀ ਚੰਗੀ ਬਣ ਜਾਏ ਤਾਂ ਕਿ ਇਹਨੂੰ ਸਾਰੀ ਸ੍ਰਿਸ਼ਟੀ ਚੰਗੀ ਲੱਗੇ। ਇਸੇ ਲਈ ਸਾਨੂੰ ਰੋਜ਼ ਅਰਦਾਸ ਵਿੱਚ ਯਾਦ ਕਰਵਾਇਆ ਜਾਂਦਾ ਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਨਹੀਂ ਕਿ ਤੂੰ ਬੁਰੇ ਦਾ ਭਲਾ ਨਹੀਂ ਕਰਨਾ, ਤੇਰੇ ਨਾਲ ਕੋਈ ਬੁਰਾ ਕਰਦਾ ਏ ਤੂੰ ਉਹਦਾ ਵੀ ਭਲਾ ਕਰੀ ਜਾ। ਕੁਝ ਸੱਜਣਾ ਦਾ ਖਿਆਲ ਏ ਨਾ, ਐ ਬੁਰੇ ਬੰਦੇ, ਮੈਂ ਤੇਰੇ ਤੇ ਭਰੋਸਾ ਕੀਤਾ, ਤੂੰ ਮੇਰੇ ਨਾਲ ਬੁਰਾ ਕੀਤਾ, ਤੇਰੇ ਤੇ ਲਾਹਨਤ ਹੈ। ਪਰ ਜੇ ਦੂਜੀ ਵਾਰ ਫਿਰ ਮੈਂ ਤੇਰੇ ਤੋਂ ਧੋਖਾ ਖਾ ਜਾਵਾਂ, ਫਿਰ ਮੇਰੀ ਮੂਰਖਤਾਈ ਏ। ਇਹ ਖਿਆਲ ਕਿਸੇ ਰਾਜਨੀਤਿਕ ਬੰਦੇ ਦੇ ਹੋ ਸਕਦੇ ਨੇ, ਧਾਰਮਿਕ ਬੰਦੇ ਦੇ ਨਹੀਂ। ਧਾਰਮਿਕ ਬੰਦਾ ਸਦਾ ਵਿਸ਼ਵਾਸ ਤੇ ਭਰੋਸੇ ਨਾਲ ਭਰਿਆ ਹੁੰਦਾ ਹੈ। ਉਸ ਦੀ ਸੋਚ ਹੁੰਦੀ ਏ, ਕੋਈ ਨਹੀਂ ਕਿਸੇ ਦਾ ਬੁਰਾ ਕਰਦਾ। ਬੁਰਿਆਂ ਨਾਲ ਬੁਰਿਆਈ ਕਰਨੀ ਹਰ ਇੱਕ ਬੰਦਾ ਜਾਣੇ, ਬੁਰਿਆਂ ਨਾਲ ਚੰਗਿਆਈ ਕਰਨੀ ਧੰਨ ਗੁਰੂ ਨਾਨਕ ਜਾਣੇ। ਔਰੰਗਜ਼ੇਬ ਆਪਣੇ ਪੁੱਤਰ ਬਹਾਦਰ ਸ਼ਾਹ ਤੇ ਭਰੋਸਾ ਨਹੀਂ ਸੀ ਕਰਦਾ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹਾਦਰ ਸ਼ਾਹ ਤੇ ਭਰੋਸਾ ਕਰਦੇ ਨੇ। ਇਹ ਵੱਖਰੀ ਗੱਲ ਹੈ, ਜਿਸ ਤੇ ਤੁਸੀਂ ਭਰੋਸਾ ਕਰੋ ਉਹ ਧੋਖਾ ਦੇ ਜਾਏ। ਔਰੰਗਜ਼ੇਬ ਨੇ ਬਹੁਤ ਬੁਰਾ ਕੀਤਾ ਏ। ਇਸ ਦੀਆਂ ਬੁਰਿਆਈਆਂ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰੀ ਛੱਡਣੀ ਪਈ। ਸਰਸਾ ਨਦੀ ਦੇ ਕਿਨਾਰੇ ਪਰਿਵਾਰ ਵਿਛੜ ਗਿਆ, ਜਿਗਰ ਦੇ ਟੁਕੜੇ ਚਾਰੋਂ ਪੁੱਤਰ ਸ਼ਹੀਦ ਹੋ ਗਏ, ਮਾਂ ਵੀ ਵਿਛੜ ਗਈ, ਸਾਰਾ ਪਰਿਵਾਰ ਹੀ ਵਿਛੜ ਗਿਆ ਹੈ। ਹਿੰਦੁਸਤਾਨ ਦੇ ਲੋਕ ਸੁਖੀ ਵਸਦੇ ਰਹਿਣ, ਮੇਰੇ ਕਲਗੀਆਂ ਵਾਲੇ ਆਪਣੇ ਤਨ ਤੇ ਦੁਖੜੇ ਸਹਾਰਦੇ ਹੋਏ ਅਨੰਦਪੁਰ ਤੋਂ ਚੱਲੇ ਨੇ ਤੇ ਸਾਬੋ ਕੀ ਤਲਵੰਡੀ ਪਹੁੰਚ ਗਏ ਨੇ।
ਇੱਥੇ ਔਰੰਗਜ਼ੇਬ ਦੀ ਚਿੱਠੀ ਆਈ ਏ, ਤੁਸੀਂ ਦੱਖਣ ਵੱਲ ਆਓ ਤੇ ਮੈਨੂੰ ਇੱਕ ਵਾਰ ਜ਼ਰੂਰ ਮਿਲੋ। ਗੁਰੂ ਗੋਬਿੰਦ ਸਿੰਘ ਜੀ ਸਾਬੋ ਕੀ ਤਲਵੰਡੀ ਤੋਂ ਤੁਰੇ ਨੇ, ਔਰੰਗਜ਼ੇਬ ਨੂੰ ਮਿਲਣ ਚੱਲੇ ਨੇ ਆਗਰੇ ਵਿਖੇ। ਕਾਫੀ ਪੈਂਡਾ ਤੈਅ ਕੀਤਾ। ਰਸਤੇ ਵਿੱਚ ਕੀ ਖਬਰ ਮਿਲੀ ਏ? ਔਰੰਗਜ਼ੇਬ ਦੀ ਮੌਤ ਹੋ ਗਈ ਏ। ਇਹ ਵੀ ਪਤਾ ਲੱਗਾ ਏ ਉਹਦੇ ਤਿੰਨੋਂ ਪੁੱਤਰ ਰਾਜ ਭਾਗ ਦੀ ਖਾਤਰ ਆਪਸ ਵਿੱਚ ਲੜ ਪਏ ਨੇ। ਤੇ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਕਵੀ ਭਾਈ ਨੰਦ ਲਾਲ ਜੀ ਮਿਲੇ ਨੇ, ਜਿਹੜੇ ਔਰੰਗਜ਼ੇਬ ਦੇ ਬੱਚਿਆਂ ਨੂੰ ਵਿੱਦਿਆ ਵੀ ਪੜ੍ਹਾਉਂਦੇ ਰਹੇ ਨੇ, ਉਹਨਾਂ ਦਾ ਸੁਭਾਅ ਚੰਗੀ ਤਰ੍ਹਾਂ ਜਾਣਦੇ ਨੇ। ਆ ਕੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਪਾਤਸ਼ਾਹ ਜੀ, ਬਹਾਦਰ ਸ਼ਾਹ ਨੇਕ ਸੁਭਾਅ ਦਾ ਏ, ਹਿੰਦੁਸਤਾਨ ਦਾ ਰਾਜਾ ਭਲਾ ਹੋਏਗਾ ਤੇ ਸਾਰੀ ਪਰਜਾ ਸੁਖੀ ਵਸੇਗੀ। ਤੁਸੀਂ ਭਲੇ ਪੁਰਸ਼ ਹੋ ਤੇ ਤੁਸੀਂ ਬਹਾਦਰ ਸ਼ਾਹ ਦੀ ਮਦਦ ਕਰੋ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਸਾਡੀਆਂ ਅਸੀਸਾਂ ਉਹਦੇ ਨਾਲ ਨੇ। ਸਤਿਗੁਰੂ ਜੀ, ਉਹਦੇ ਕੋਲ ਫੌਜ ਦੀ ਵੀ ਕਮੀ ਹੈ। ਤੇ ਮਹਾਰਾਜ ਜੀ ਕਹਿੰਦੇ, ਉਹ ਵੀ ਅਸੀਂ ਮਦਦ ਕਰਾਂਗੇ। ਦਇਆ ਸਿੰਘਾ, ਆਪਣੇ ਸਿੰਘਾਂ ਨੂੰ ਲੈ ਜਾਵੇ, ਬਹਾਦਰ ਸ਼ਾਹ ਦੀ ਹਰ ਤਰ੍ਹਾਂ ਦੀ ਮਦਦ ਕਰੋ। ਚਲੇ ਗਏ ਨੇ। ਇਤਿਹਾਸ ਇਹ ਦੱਸਦਾ ਏ ਬਹੁਤ ਭਾਰੀ ਜੰਗ ਹੋਈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਸਿੰਘ ਨਾਲ ਖਲੋਤੇ ਹੋਣ, ਉੱਥੇ ਕਿਉਂ ਨਾ ਜਿੱਤ ਹੋ ਜਾਏ। ਬਹਾਦਰ ਸ਼ਾਹ ਜਿੱਤ ਗਿਆ ਏ। ਐਲਾਨ ਹੋਇਆ, ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਹੋਏਗਾ। ਤੇ ਬਹਾਦਰ ਸ਼ਾਹ ਨੇ ਦਇਆ ਸਿੰਘ ਨੂੰ ਸਰੋਪਾਉ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ੁਕਰ ਕੀਤਾ ਤੇ ਹੱਥ ਜੋੜ ਕੇ ਇੱਕ ਸੁਨੇਹਾ ਦੇ ਰਿਹਾ ਏ। ਕਹਿੰਦਾ ਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੇਰੇ ਵੱਲੋਂ ਸਲਾਮ ਕਹਿ ਦੇਣਾ ਤੇ ਇੱਕ ਬੇਨਤੀ ਕਰਨਾ, ਜਿਸ ਦਿਨ ਮੈਂ ਰਾਜ ਭਾਗ ਤੇ ਬੈਠਾਂਗਾ ਨਾ, ਉਹਨਾਂ ਨੂੰ ਆਖਣਾ ਤੁਸੀਂ ਜ਼ਰੂਰ ਆਇਓ।
ਤੇ ਸਤਸੰਗੀ, ਫਿਰ ਸਮਾਂ ਬਣਿਆ, ਉਹ ਸਮਾਂ ਆ ਗਿਆ। ਦਿੱਲੀ ਤੋਂ ਮਹਾਰਾਜ ਜੀ ਟੁਰ ਪਏ ਨੇ ਆਗਰੇ ਵੱਲ ਨੂੰ, ਉਸ ਸਮਾਗਮ ਵਿੱਚ ਪੁੱਜਣਾ ਹੈ ਨਾ। ਅੱਜ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਰਾਜ ਤਿਲਕ ਲੱਗਣਾ ਹੈ। ਜਦੋਂ ਬਹਾਦਰ ਸ਼ਾਹ ਨੂੰ ਪਤਾ ਲੱਗਾ, ਸਾਰਾ ਸਮਾਗਮ ਛੱਡ ਕੇ ਸ਼ਹਿਰ ਦੇ ਬਾਹਰਲੇ ਦਰਵਾਜ਼ੇ ਤੇ ਆ ਖਲੋਤਾ ਹੈ। ਸ਼ੁਕਰ ਕਰਨ ਵਾਸਤੇ ਆਇਆ ਏ, ਜੀਓ ਆਇਆਂ ਕਹਿਣ ਵਾਸਤੇ ਆਇਆ ਏ। ਤੇ ਸਤਸੰਗੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਸਮੇਤ ਇਸ ਸਮਾਗਮ ਤੇ ਗਏ ਨੇ। ਮੁਗਲ ਰਾਜੇ ਉੱਠ ਕੇ ਖਲੋ ਗਏ, ਇਹ ਤੇ ਦਰਬਾਰ ਦੀ ਤੋਹੀਨ ਹੈ, ਕੋਈ ਘੋੜੇ ਤੇ ਚੜ੍ਹ ਕੇ ਆਏ।